ਬੀਤੀ ਰਾਤ ਪਿੰਡ ਸੇਲਕੀਆਣਾ ਦੇ ਵਿੱਚ ਕੁਝ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਸ਼ਰੇਆਮ ਤੇਜ਼ਧਾਰ ਹਥਿਆਰ ਦੇ ਨਾਲ ਵੱਢਿਆ ਗੁਰਦੀਪ ਨਾਮ ਦਾ ਮੁੰਡਾ। ਸੋ ਘਟਨਾ ਨੂੰ ਅੰਜਾਮ ਦੇਣ ਵਾਲੇ ਵਿਅਕਤੀ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਦੇ ਵੱਲੋਂ ਢਿੱਲੀ ਕਾਰਗੁਜ਼ਾਰੀ ਕਾਰਨ ਪਿੰਡ ਵਾਸੀਆਂ ਦੇ ਵੱਲੋਂ ਰੋਡ ਜਾਮ ਕਰਕੇ ਧਰਨਾ ਲਗਾਇਆ ਗਿਆ। ਪੁਲਿਸ ਪ੍ਰਸ਼ਾਸਨ ਮੁਰਦਾਬਾਦ ਦੇ ਨਾਅਰੇ ਲਗਾਏ ਗਏ ਤੇ ਮੌਕੇ ਤੇ ਪਹੁੰਚੇ ਐਸਐਚਓ ਫਿਲੌਰ ਸੁਖਦੇਵ ਸਿੰਘ ਤੋਂ ਧਰਨਾ ਚੁਕਵਾਉਣ ਦੇ ਲਈ ਕਾਰਵਾਈ ਕਰਨ ਦਾ ਭਰੋਸਾ ਵੀ ਦਿੱਤਾ, ਪਰ ਪਿੰਡ ਵਾਸੀਆਂ ਦੇ ਵੱਲੋਂ ਬਿਨਾਂ ਕਾਰਵਾਈ ਧਰਨਾ ਨਾ ਚੁੱਕਣ ਦੇ ਲਈ ਕਿਹਾ ਗਿਆ। ਡੀਐਸਪੀ ਫਿਲੌਰ ਦੇ ਵੱਲੋਂ ਧਰਨਾ ਚੁਕਵਾਉਣ ਦੇ ਲਈ ਪਿੰਡ ਸੇਲਕੀਆਣਾ ਦੇ ਲੋਕਾਂ ਨੂੰ ਭਰੋਸਾ ਦਿੱਤਾ ਕਿ ਤੁਰੰਤ ਹੀ ਹਮਲਾਵਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਰਾਤ ਲੜਾਈ ਹੋਈ ਆ, ਠੀਕ ਆ, ਕੋਈ ਬਾਹਰੋਂ ਅਣਪਛਾਤੇ ਬੰਦੇ ਆਏ ਆ, ਠੀਕ ਆ, ਉਹਨੂੰ ਵੱਢ ਟੁੱਕ ਕੇ ਉੱਥੇ ਚਲੇ ਗਏ ਆ।
ਕਿੰਨੇ ਮੁੰਡੇ ਇੰਜਰਡ ਹੋਏ ਆ?
ਛੇ ਪੰਜ ਛੇ ਜਣੇ ਹੋਣਗੇ।
ਛੇ ਜਣੇ। ਉਹਨਾਂ ਦੇ ਕਈਆਂ
ਸਾਨੂੰ ਕੁਝ ਨਹੀਂ ਪਤਾ। ਹਾਂ, ਸਾਨੂੰ ਕੋਈ ਗੱਲ ਨਹੀਂ ਨਹੀਂ ਸਾਨੂੰ ਕੋਈ ਨਹੀਂ ਪਤਾ।
ਕੁਝ ਨਹੀਂ ਪਤਾ ਹਨਾ?
ਅਸੀਂ ਤਾਂ ਇੱਥੇ ਅੱਡੇ 'ਚ ਬੈਠੇ ਸੀਗੇ, ਆ ਮੁੰਡੇ ਪਿੱਛੋਂ ਆਏ ਆ, ਚੋਰ ਆ, ਚੋਰ ਆ।
ਕੀ ਨਾਂ ਜਿਹੜੇ ਜ਼ਖਮੀ ਹੋਏ ਉਹਨਾਂ ਦਾ?
ਜ਼ਖਮੀ ਹੋਏ ਮੇਰੇ ਭਰਾ ਦਾ ਨਾਂ ਗੁਰਦੀਪ ਕੁਮਾਰ ਆ ਤੇ ਮੁੰਡੇ ਦੂਜੇ ਦਾ ਨਾਂ ਜੱਗੀ ਆ।
ਜੱਗੀ ਆ।
ਹਾਂ।
ਓਕੇ, ਕੀ ਮੰਗ ਕਰਦੇ ਹੋ?
ਹਾਂਜੀ,
ਮੰਗ ਕੀ ਕਰਦੇ ਹੋ?
ਮੰਗ ਸਾਨੂੰ ਚਾਹੀਦਾ ਆ, ਇਨਸਾਫ ਚਾਹੀਦਾ।
ਇਨਸਾਫ।
ਆ ਬਿਲਕੁਲ ਜੀ, ਲੱਗਿਆ ਹੋਇਆ ਸੀਗਾ। ਉਹਦੇ ਵਿੱਚ ਪਿੰਡ ਦਾ ਵਾਲਿਆਂ ਦਾ ਰੋਸ ਸੀਗਾ ਕਿ ਬੰਦੇ ਜਿਹੜੇ ਆ ਜਲਦ ਤੋਂ ਜਲਦ ਅਰੈਸਟ ਕੀਤੇ ਜਾਣ ਤੇ ਕਾਰਵਾਈ ਕੀਤੀ ਜਾਵੇ। ਸੋ ਉਸ ਦੇ ਵਿੱਚ ਪੁਲਿਸ ਇਹਦੇ ਵਿੱਚ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਜੀ, ਹਰ ਵੇਲੇ ਅਸੀਂ ਜਿਹੜਾ ਹੈ ਸਵਿਫਟ ਐਕਸ਼ਨ ਜਿਹੜਾ ਹੈ ਕਰਾਂਗੇ। ਇਹਦੇ ਵਿੱਚ ਅਹ, ਉਹਨਾਂ ਦੀ ਸਟੇਟਮੈਂਟ ਲਿਖ ਕੇ ਤੇ ਰੈਲੇਵੈਂਟ ਸੈਕਸ਼ਨਸ ਦੇ ਵਿੱਚ ਜਿਹੜਾ ਹੈ ਪਰਚਾ ਦਰਜ ਕੀਤਾ ਜਾ ਰਿਹਾ ਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜੇ ਅਹ, ਇਹਦੇ ਅਨਨੋਨ ਬੰਦੇ ਸੀਗੇ ਉਹਨਾਂ ਨੂੰ ਅਰੈਸਟ ਕਰ ਲਿਆ ਜਾਏਗਾ।
ਕਿੰਨੇ ਇੰਜਰਡ ਕਿੰਨੇ ਆ?
ਇਹਦੇ ਵਿੱਚ ਦੋ ਇੰਜਰਡ ਨੇ ਜੋ ਹਾਲ ਦੀ ਘੜੀ ਮੈਨੂੰ ਪਤਾ ਲੱਗਿਆ, ਸੋ ਹਸਪੀਟਲਾਈਜ਼ ਨੇ। ਸੋ ਉਹਨਾਂ ਦੀਆਂ ਸਟੇਟਮੈਂਟਸ ਵੀ ਲਈਆਂ ਜਾ ਰਹੀਆਂ ਤੇ ਕੋਸ਼ਿਸ਼ ਕੀਤੀ ਜਾ ਰਹੀ ਕਿ ਉਹਨਾਂ ਤੋਂ ਜਿਹੜੇ ਅਣਪਛਾਤੇ ਨੌਜਵਾਨ ਸੀ ਉਹਨਾਂ ਦਾ ਕੋਈ ਆਇਡੈਂਟੀਟੀ ਪਤਾ ਲੱਗ ਸਕੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰ ਲਿਆ ਜਾਏਗਾ।
ਕੀ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਹੈ?
ਅ, ਇਹ ਅਜੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ, ਉਹ ਚੈੱਕ ਕਰ ਲਿਆ ਜਾਏਗਾ।